ਆਹ ਦੇਖੋ ਬਾਈ, ਜਿਹੜੀ ਮੇਨ ਚੀਜ਼ ਆਪਾਂ ਤੁਹਾਨੂੰ ਲੇਵਾ ਦਿਖਾ ਦਿੰਦੇ ਆ, ਕੱਲਾ ਕੱਲਾ ਥਣ ਆ, ਮਾੜੀਆਂ ਮੋਟੀਆਂ ਭਲਾਈਆਂ ਜ਼ਰੂਰ ਆ ਹਨਾ ਬਾਈ?
ਹਾਂਜੀ ਹਾਂ।
ਹੂੰ, ਤੇ ਮੁੱਲ ਬਾਈ ਇਹਨੇ ਇਹਦਾ ਕਰਤਾ ਸੀ ਪਚਾਨਵੇਂ ਹਜ਼ਾਰ ਰੁਪਿਆ।
ਪਚਾਨਵੇਂ ਹਜ਼ਾਰ ਰੁਪਏ।
ਨੰਬਰ ਤਿੰਨ ਤੇ ਆ ਜਾ ਬਾਈ ਰੁਪਿੰਦਰ।
ਹਾਂਜੀ।
ਇਹ ਬਾਈ ਕਿੰਨਵੇਂ ਸੂਏ ਵਾਸਤੇ ਆ?
ਇਹ ਦੂਜੇ ਸੂਏ ਵਾਸਤੇ ਹੈ ਜੀ।
ਦੂਜੇ ਸੂਏ ਵਾਸਤੇ।
ਹਾਂਜੀ।
ਕਿੰਨੇ ਕੁ ਦਿਨ ਲੈਂਦੀ ਹੈ ਹਜੇ ਬਾਈ ਇਹ?
ਇਹ ਪੰਜ ਛੇ ਦਿਨ ਲੈਂਦੀ ਹੈ ਜੀ।
ਪੰਜ ਛੇ ਦਿਨ ਲੈਂਦੀ ਹੈ।
ਹਾਂਜੀ, ਠੰਡੀ ਸੀਲ ਆ।
ਲਾਹੀ ਲੂਹੀ ਕਰਮ ਵਾਲੀ ਬਹੁਤ ਵਧੀਆ ਹੁੰਦੀ ਆ, ਠੰਡੀ ਸੀਲ ਆ। ਸਾਰੇ ਤਿੰਨ ਦੇ ਤਿੰਨ ਨਗ ਤੋਂ ਪਹਿਲਾਂ ਦਿਖਾਏ ਆ। ਦੇਖੋ ਵੀਰੇ, ਵਧੀਆ ਤੀਜਾ ਇਹ, ਵਧੀਆ ਹੱਥ ਉੱਤ ਬਾਈ ਫੇਰੀ ਜਾਂਦਾ, ਕੋਈ ਔੜ ਜੀ ਨਹੀਂ ਕਰਦੇ ਐ, ਵਧੀਆ ਖੜੀਆਂ ਹੈਗੀਆਂ। ਇਹਨੂੰ ਵੀ ਤੋਰ ਲਾ ਬਾਈ, ਮੁੱਲ ਆਪਾਂ ਕਰਾ ਦਿੰਦੇ ਆ, ਕਿਰਾ ਤੋਰ ਕੇ ਦਿਖਾ ਦਈਏ ਹਨਾ। ਇਹ ਦੇਖੋ ਬਾਈ, ਨੰਬਰ ਤਿੰਨ ਤੇ ਆ ਗਈ, ਹਜੇ ਦਿਨ ਕੱਢਦੀ ਹੈ ਵੀ। ਕਿੰਨੇ ਕੁ ਦੁੱਧ ਦੀ ਉਮੀਦ ਆ ਵੀਰੇ? ਦੱਸਿਆ ਉਹ ਮਾਲ ਪਹਿਲੇ ਸੂਏ ਬਾਈ ਪਾਇਆ।
ਪਹਿਲੇ ਸੂਏ ਬਾਈ ਲੀਟਰ ਦੁੱਧ ਪਾਇਆ ਜੀ ਇਹਨੇ। ਹਾਂਜੀ।
ਠੀਕ ਆ। ਬਾਕੀ ਭਾਈ ਲੇਵਾ ਵੀ ਦੱਸਦਾ ਹੈਗਾ ਬੈਠ ਦਾ। ਦੂਸਰਾ ਸੂਆ, ਹੁਣ ਵੀ ਵੀਹ ਤੋਂ ਤਾਂ ਬਾਹਰ ਦੇ ਦੂਗੀ ਯਾਰ, ਚੱਲ ਗਰਮੀ ਆ।
ਹੁਣ ਚੌਵੀ ਲੀਟਰ ਦੀ ਉਮੀਦ ਆ ਜੀ, ਤੇਈ ਚੌਵੀ।
ਹੂੰ, ਬਾਈ ਕਹਿੰਦਾ ਤੇਈ ਚੌਵੀ ਦੇ ਦੂਗੀ। ਚੱਲ
ਬਾਕੀ ਦੁੱਧ ਆਪਦਾ ਖੁੱਲਣੀ ਦਾ ਜੀ, ਸੇਵਾ ਦਾ।
ਹਾਂ ਹਾਂ ਹਾਂ। ਬਾਕੀ ਭਾਈ ਤੁਸੀਂ ਆ ਚਾਰੇ ਥਣਾਂ ਦੀ ਦੇਖ ਲਓ, ਲੇਵੇ ਦੀ ਦੇਖ ਲਓ, ਵਧੀਆ ਐ ਟਾਇਟ ਪਿਆ ਪੂਰਾ, ਫਿਕਸ ਲੇਵਾ ਜਮਾ ਐ। ਤੇ ਰੁਪਿੰਦਰ ਇਹਦਾ ਕੀ ਮੁੱਲ ਕਰਦਾ ਬਾਈ?
ਇਹਦਾ ਵੀ ਪਚਾਨਵੇਂ ਹਜ਼ਾਰ ਆ ਜੀ।
ਇਹਦਾ ਵੀ ਪਚਾਨਵੇਂ ਆ।
ਹਾਂਜੀ।
ਠੀਕ ਹੈ, ਪਚਾਨਵੇਂ ਹਜ਼ਾਰ ਦੋਸਤੋ ਨੰਬਰ ਤਿੰਨ ਵਾਲੀ ਦਾ ਮੁੱਲ ਆ ਗਿਆ। ਤੇ ਨੰਬਰ ਚਾਰ ਤੇ ਆ ਜਾ ਬਾਈ, ਜਾਇਜ਼ ਜੇ ਭਾਅ ਵਾਲੀ, ਜਮਾ ਹੀ ਕਿਸੇ ਨੇ ਕੜਾਪਾ ਆਪਦਾ ਕੱਢਣਾ ਚਾਹੁੰਦਾ ਕੋਈ ਬਾਈ। ਇਹ ਕਿੰਨਵੇਂ ਸੂਏ ਵਾਸਤੇ ਆ ਵੀਰੇ ਤੇਰੇ ਕੋਲ?
ਇਹ ਦੂਜੇ ਸੂਏ ਆ ਜੀ ਇਹ ਵੀ।
ਦੂਜੇ ਸੂਏ। ਕਿੰਨੇ ਦਿਨ ਕੱਢਦੀ ਹੈ ਹਜੇ?
ਹਾਂਜੀ। ਇਹ ਕੱਢ ਜੂ ਜੀ ਹਜੇ ਦਸ ਤੋਂ ਬਾਰਾਂ ਦਿਨ।
ਦਸ ਬਾਰਾਂ ਦਿਨ ਲੈਂਦੀ ਆ ਹੈਂ।
ਹਾਂ, ਢਿੱਲਾਂ ਢੁੱਲਾਂ ਬਹੁਤ ਪੰਗਾ ਲੇਵੇ ਚ।
ਹੂੰ, ਕੋਈ ਨਹੀਂ, ਕਈ ਵਾਰੀ ਉਹ ਕਰਦਾ ਹੁੰਦਾ ਬਗਾਨੇ ਬੰਦੇ ਤੋਂ, ਹਜੇ ਬਾਕੀ ਸੂਣ ਦੇ ਦਿਨ ਲੈਂਦੀ ਹੈ ਨਾ, ਤਾਂ ਕਰਕੇ ਵੀ ਔੜ ਜੀ ਮੰਨਦਾ ਕਈ ਵਾਰੀ ਪਸ਼ੂ। ਤੇ ਇਹ ਕੀ ਭਾਅ ਦੀ ਆ ਬਾਈ? ਦੁੱਧ ਕਿੰਨਾ ਕੁ ਪਾਇਆ ਇਹਨੇ ਪਿਛਲੇ ਸੂਏ?
ਇਹਨੇ ਪਿਛਲੇ ਅਠਾਰਾਂ ਲੀਟਰ ਦੁੱਧ ਪਾਇਆ ਜੀ।
ਸਤਾਰਾਂ ਅਠਾਰਾਂ ਕਿਲੋ ਪਾਇਆ ਹੈ।
ਹਾਂਜੀ।
ਐਤਕੀ ਹਜੇ ਦਿਨ ਲੈਂਦੀ
ਐਤਕੀ ਵੀਹ ਬਾਈ ਲੀਟਰ ਦੁੱਧ ਦੀ ਉਮੀਦ ਆ ਜੀ।
ਇਹ ਤੋਂ ਵੀ।
ਹਾਂਜੀ, ਢਿੱਲਾਂ ਢੁੱਲਾਂ ਬਹੁਤ ਪੰਗਾ ਗਈਆਂ।
ਹੂੰ, ਵੀਹ ਬਾਈ ਕਾ ਬਾਈ ਕਾ।
ਜਾਤ ਵਾਲੀ ਬੈੜ ਆ ਜੀ।
ਹੂੰ, ਤੇ ਭਾਅ ਇਹਦਾ ਕੀ ਰਹੂਗਾ?
ਇਹਦਾ ਪੈਂਹਠ ਹਜ਼ਾਰ ਰੁਪਇਆ ਭਾਜੀ।
ਪੈਂਹਠ ਹਜ਼ਾਰ।
ਹਾਂਜੀ।
ਜਾਇਜ਼ ਜਿਹਾ ਕਰ ਲਾ।
ਕੋਈ ਨਾ, ਮਾਣ ਤਾਣ ਵੱਧ ਕਰ ਦਾਂਗੇ ਜੀ।
ਠੀਕ ਹੈ।
ਹਾਂਜੀ।
ਨੰਬਰ ਚਾਰ ਵਾਲੀ ਦਾ ਵੀਰੇ ਪੈਂਹਠ ਹਜ਼ਾਰ ਮੁੱਲ ਆ ਗਿਆ। ਚਾਰ ਨਗ ਆਪਾਂ ਬਾਈ ਰੁਪਿੰਦਰ ਕੋਲੋਂ ਪਿੰਡ ਲਾਲਿਆਣੇ ਤੋਂ ਦਿਖਾਤੇ। ਜਿਹੜੇ ਭਰਾ ਨੂੰ ਬਾਈ ਜਿਹੜਾ ਵੀ ਪਸੰਦ ਆਉਂਦਾ ਕੋਲੇ ਆ ਜਾਓ, ਤਸੱਲੀ ਕਰਕੇ ਤੁਸੀਂ ਆਪਦਾ ਵੀਰੇ ਪਸ਼ੂ ਖਰੀਦ ਸਕਦੇ ਹੋ। ਬਾਕੀ ਆ ਤਾਂ ਚਾਰੇ ਦੀਆਂ ਚਾਰੇ ਹੀ ਹਜੇ ਆ, ਤਿੰਨ ਤਾਂ ਗੱਭਣਾਂ ਗਾ, ਇੱਕ ਹਜੇ ਸੂਈ ਹੋਈ ਆ ਵੀਹ ਕੁ ਦਿਨਾਂ ਦੀ ਜਮਾ ਇੱਕ ਨੰਬਰ ਤੇ ਬਾਈ, ਉਹਦਾ ਦੁੱਧ ਮੌਕੇ ਤੇ ਤਿਆਰ ਆ। ਜੇ ਕਿਸੇ ਭਰਾ ਨੇ ਦੋ ਚਾਰ ਟਾਈਮ ਆਪਦੀ ਚੋ ਕੇ ਖਰੀਦਣੀ ਆ ਤਾਂ ਬਾਈ ਕਹਿੰਦਾ ਕੋਲੇ ਆ ਜਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।